ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਅਤੇ ਅੱਜ ਦੀ ਮੈਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣ ਲਈ ਜਾ ਰਿਹਾ। ਤੁਸੀਂ ਸਾਡੇ ਇਸ ਚੈਨਲ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰ ਰਹੇ ਹੋ, ਜਿਵੇਂ ਤਿਆਰੀ ਕਰ ਰਹੇ ਹੋ Pspcl, ਜੋ alm ਦੀਆਂ ਵੈਕੰਸੀਆਂ ਆਈਆਂ ਸਨ ਪੱਚੀ ਸੌ। ਉਸ ਤੋਂ ਬਾਅਦ ਇੱਕ ਸਰ ਕਰਵਾ ਰਹੇ ਨੇ ਸਾਡੀ ਤਿਆਰੀ, ਮੇਜਰ ਸਰ ਜੀ ਕਰਵਾ ਰਹੇ ਨੇ P S T E T, P S T E T ਦੋ ਹਜ਼ਾਰ ਚੌਵੀ। ਇੱਕ ਮੈਥ ਦੀਆਂ ਕਲਾਸਾਂ ਲਗਾ ਰਹੇ ਨੇ ਸਰ ਗੁਰਪ੍ਰੀਤ ਸਰ। ਇਹ ਮੇਜਰ ਸਰ ਕਰਵਾ ਰਹੇ ਨੇ ਔਰ ਇਹ ਕਰਵਾ ਰਹੇ ਨੇ ਗੁਰਪ੍ਰੀਤ ਸਰ, ਔਰ ਇਹ ਦਾਸ ਖੜਿਆ ਤੁਹਾਡੇ ਸਾਹਮਣੇ ਪਰਮਜੀਤ ਸਿੰਘ। ਸੋ ਤੁਸੀਂ ਬਹੁਤ ਜ਼ਿਆਦਾ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਹੋ, ਕਮੈਂਟ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਹੋ। ਤੁਹਾਨੂੰ ਅਸੀਂ ਪੀਡੀਐਫ ਵੀ ਪ੍ਰੋਵਾਈਡ ਕਰਾਈਦਾ, ਜਿੰਨਾ ਕੁ ਹੋ ਸਕੇ ਅਸੀਂ ਤੁਹਾਨੂੰ ਪੀਡੀਐਫ ਵੀ ਪ੍ਰੋਵਾਈਡ ਕਰਾਈਦਾ। ਇਹ ਸਾਰੀ ਜਾਣਕਾਰੀ, ਸਾਰੇ ਟੈਸਟ ਦੀ ਤਿਆਰੀ ਤੁਸੀਂ ਫ੍ਰੀ ਆਫ ਕਾਸਟ ਕਰ ਰਹੇ ਹੋ। ਇਸ ਕਿਸੇ ਵੀ ਬੈਚ ਦੀ ਕੋਈ ਵੀ ਫੀਸ ਨਹੀਂ ਰੱਖੀ ਗਈ। ਹੁਣ ਮੇਨ ਗੱਲ ਮੈਂ ਤੁਹਾਨੂੰ ਇਹ ਦੱਸ ਦਿਆਂ, ਤੁਹਾਨੂੰ ਅਸੀਂ ਐਮਸੀਕਿਊ ਵੀ ਬਹੁਤ ਕਰਵਾਏ ਨੇ ਅਤੇ ਤੁਹਾਨੂੰ ਅਸੀਂ ਥਿਊਰੀ ਦੀਆਂ ਵੀ ਕਲਾਸਾਂ ਵੀ ਬਹੁਤ ਬਿਜਲੀ ਬੋਰਡ ਨਾਲ ਰਿਲੇਟਡ ਕਰਾਈਆਂ ਹਨ। ਹੁਣ ਦੋਸਤੋ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣ ਲਈ ਜਾ ਰਿਹਾ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਪ੍ਰੈਕਟੀਕਲ ਕੀਤੇ ਬਿਨਾ ਕੁਝ ਨਹੀਂ ਕੀਤਾ ਜਾ ਸਕਦਾ। ਜਿੰਨਾ ਆਪਾਂ ਪੜ੍ਹ ਲਈਏ, ਜੇਕਰ ਆਪਾਂ ਉਸ ਦਾ ਪੰਜਾਹ ਪਰਸੈਂਟ ਵੀ ਪ੍ਰੈਕਟੀਕਲਾਂ ਵੱਲ ਜਾਈਏ, ਪ੍ਰੈਕਟੀਕਲਾਂ ਨੂੰ ਦੇਖੀਏ, ਪ੍ਰੈਕਟੀਕਲਾਂ ਵਿੱਚ ਆਪ ਕੰਮ ਕਰੀਏ, ਤਾਂ ਆਪਾਂ ਨੂੰ ਸੱਤਰ ਪਰਸੈਂਟ ਤਜਰਬਾ ਸਿੱਖਿਆ ਮਿਲਦੀ ਹੈ। ਸੱਤਰ ਪਰਸੈਂਟ। ਜੇਕਰ ਆਪਾਂ ਤੁਸੀਂ ਤਿਆਰੀ ਕਰਦੇ ਹੋ, ਲਿਖ ਲਿਖ ਕੇ ਵੇਖਦੇ ਹੋ, ਤਾਂ ਤੁਹਾਨੂੰ ਤੀਹ ਪਰਸੈਂਟ ਉਹ ਤਿਆਰੀ ਹੋ ਜਾਂਦੀ ਹੈ। ਠੀਕ ਹੈ ਦੋਸਤੋ, ਹੁਣ ਜਿਹੜੀ ਮੇਨ ਮੈਂ ਤੁਹਾਨੂੰ ਗੱਲ ਦੱਸਣ ਜਾ ਰਿਹਾ, ਆਪਾਂ ਕੱਲ ਸ਼ਾਮ ਨੂੰ ਪੰਜ ਵਜੇ ਇਸੇ ਹੀ ਚੈਨਲ ਤੇ LIVE CLASS ਲਾਉਣ ਲਈ ਜਾ ਰਹੇ ਹਾਂ। ਉਹ ਆਪਾਂ ਕਿਸੇ ਸਬ ਸਟੇਸ਼ਨ ਤੇ ਜਾਵਾਂਗੇ, ਉਥੋਂ ਵੇਖਾਂਗੇ ਕਿ ਟਰਾਂਸਮਿਸ਼ਨ ਲਾਈਨ ਕੀ ਹੈ, ਡਿਸਟ੍ਰੀਬਿਊਸ਼ਨ ਲਾਈਨ ਕੀ ਹੈ, step up, step down transformer ਕੀ ਹਨ, ਸੀਟੀਪੀਟੀ ਕੀ ਹਨ ਅਤੇ ਸਰਕਟ ਬ੍ਰੇਕਰ ਕੀ ਹਨ।
ਉਹਨਾਂ ਵਿੱਚ ਜੋ ਪੈਨਲ ਲੱਗੇ ਹੋਏ ਹਨ, ਬਾਸ ਬਾਰ ਕੀ ਹੈ, ਡੀਸੀ ਤੇ ਜੋ ਮਸ਼ੀਨਾਂ ਚੱਲਦੀਆਂ ਹਨ ਉਹ ਕੀ ਹਨ, ਪੈਨਲ ਕੀ ਹਨ, ਬੈਟਰੀਆਂ ਦੀ ਜਾਣਕਾਰੀ ਤੁਹਾਨੂੰ ਇਸੇ ਹੀ ਵੀਡੀਓ ਵਿੱਚ ਕੱਲ ਸ਼ਾਮ ਨੂੰ ਪੰਜ ਵਜੇ ਦਿਆਂਗੇ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਹੈ ਅਤੇ ਜਿਹੜੇ ਵੀ ਸਟੂਡੈਂਟ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਅਸੀਂ ਤਾਂ ਜਦੋਂ ਵੀ ਵੀਡੀਓ ਇਸ ਚੈਨਲ ਤੇ ਅਪਲੋਡ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਇਹ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਦੇਖਣਾ ਨਾ ਭੁੱਲਣਾ, ਕੱਲ ਨੂੰ ਇਸੇ ਹੀ ਚੈਨਲ ਤੇ ਲਾਈਵ ਹੋਵਾਂਗੇ ਆਪਾਂ, ਸਬ ਸਟੇਸ਼ਨ ਤੋਂ ਲਾਈਵ ਹੋਵਾਂਗੇ, ਕਿਸੇ ਸਬ ਸਟੇਸ਼ਨ ਤੋਂ ਜਾ ਕੇ ਲਾਈਵ ਹੋਵਾਂਗੇ। ਤੁਹਾਨੂੰ ਸਾਰੀ ਜਾਣਕਾਰੀ ਆਈਸੋਲੇਟਰ ਤੋਂ ਲੈ ਕੇ A ਤੋਂ ਲੈ ਕੇ Z ਤੱਕ ਇੱਕੋ ਹੀ ਵੀਡੀਓ ਵਿੱਚ, ਵੀਹ ਪੱਚੀ ਮਿੰਟ ਦੀ ਵੀਡੀਓ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਦਿਆਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, thank you very much.